ਉਧਰ ਲੋਕ ਸਭਾ ਚੋਣਾਂ ਨੂੰ ਲੈ ਕੇ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ 13 ਸੀਟਾਂ ਜਿੱਤਣ ਦਾ ਦਾਅਵਾ ਕਰ ਰਹੀ ਹੈ ਤੇ ਇਸ ਦੌਰਾਨ ਪੰਜਾਬ ਦੇ ਸੀਐਮ ਭਗਵੰਤ ਮਾਨ ਨੇ ਪੰਜਾਬ ਦੇ ਵਿੱਚ ਵਰਕਰਾਂ ਦੇ ਨਾਲ ਮੀਟਿੰਗਾਂ ਦਾ ਸਿਲਸਿਲਾ ਸ਼ੁਰੂ ਕਰ ਦਿੱਤਾ ਹੈ ਤੇ ਇਸੇ ਲੜੀ ਤਹਿਤ ਅੱਜ ਭਗਵੰਤ ਮਾਨ ਮੋਗਾ ਵਿਖੇ ਵਰਕਰ ਮੀਟਿੰਗ ਦੇ ਵਿੱਚ ਪਹੁੰਚੇ ਨੇ। ਉਹਨਾਂ ਲੋਕ ਸਭਾ ਸੀਟ ਦੇ ਉਮੀਦਵਾਰ ਕਰਮਜੀਤ ਅਨਮੋਲ ਦੀ ਜੀਵਨੀ ਬਾਰੇ ਦੱਸਿਆ ਹੈ। ਉੱਥੇ ਉਹਨਾਂ ਨੇ ਭਾਜਪਾ ਤੇ ਵੀ ਜੰਮ ਕੇ ਭੜਾਸ ਕੱਢੀ ਹੈ। ਉੱਥੇ ਹੀ ਮੁੱਖ ਮੰਤਰੀ ਮਾਨ ਨੇ ਪਿਛਲੇ 2 ਸਾਲਾਂ ਦੇ ਵਿੱਚ ਪੰਜਾਬ 'ਚ ਕੀਤੇ ਕੰਮਾਂ ਬਾਰੇ ਦੱਸਦਿਆਂ ਕਿਹਾ ਹੈ ਕਿ ਪੰਜਾਬ ਫਿਰ ਤੋਂ ਲੋਕਾਂ ਦਾ ਦੇਸ਼ ਬਣੇਗਾ ਤੇ ਇਸ ਮੌਕੇ ਨਾਮਜ਼ਦ ਕੀਤੇ ਗਏ ਮੰਤਰੀ ਵੀ ਮੀਟਿੰਗ ਦੇ ਵਿੱਚ ਇਤਿਹਾਸ ਰਚਣਗੇ। ਤੇ ਉੱਥੇ ਹੀ ਬਰਜਿੰਦਰ ਕੌਰ, ਚੇਤਨ ਸਿੰਘ ਜੋੜਾ ਮਾਜਰਾ, ਗੁਰਮੀਤ ਸਿੰਘ ਖੁੱਡੀਆਂ ਵਿਧਾਇਕ, ਅਮਨਦੀਪ ਕੌਰ ਅਰੋੜਾ ਵਿਧਾਇਕ, ਮਨਜੀਤ ਸਿੰਘ ਆਦਿ ਵੀ ਹਾਜ਼ਰ ਰਹੇ ਨੇ।
ਮੇਰੇ ਕਾਲਜ ਤੋਂ ਪਲੱਸ 1 ਤੋਂ ਦੋਸਤ ਤੇ ਇੱਕ ਬਹੁਤ ਹੀ ਗਰੀਬ ਪਰਿਵਾਰ ਚੋਂ ਉੱਠ ਕੇ, ਨਹੀਂ ਪਤਾ ਸੀ ਕਿ ਅਗਲੇ ਡੰਗ ਦੀ ਰੋਟੀ ਮਿਲੂਗੀ ਜਾਂ ਨਹੀਂ, ਪਰ ਪ੍ਰਮਾਤਮਾ ਨੇ ਕਲਾ ਦਿੱਤੀ ਸੀ, ਕਿਉਂਕਿ ਜਿਹੜਾ ਚੁੰਝ ਦਿੰਦਾ ਉਹ ਚੋਗਾ ਵੀ ਦਿੰਦਾ ਤੇ ਜਿਹੜਾ ਦੁੱਖ ਦਿੰਦਾ ਹੌਸਲਾ ਵੀ ਦਿੰਦਾ। ਤੇ ਬਹੁਤ ਸੰਘਰਸ਼ਾਂ ਚੋਂ ਜ਼ਿੰਦਗੀ ਕੱਢ ਕੇ ਅੱਜ ਇਸ ਮੁਕਾਮ ਤੇ ਪਹੁੰਚੇ ਨੇ। ਤੇ ਫਰੀਦਕੋਟ ਤੋਂ ਸਾਡੇ ਉਮੀਦਵਾਰ ਨੇ ਪਾਰਟੀ ਦੇ ਕਰਮਜੀਤ ਅਨਮੋਲ ਜੀ, ਵੀ 2-3 ਮਹੀਨੇ ਹੀ ਜ਼ੀਰੋ ਕਰਨਗੇ, ਬਾਅਦ ਚ ਫੇਰ ਕਹਿੰਦੇ ਨੇ ਉੱਥੇ ਆ ਜਾਂਦਾ। ਕਹਿੰਦਾ ਇਹ ਤਾਂ ਹਟਦੇ ਹੀ ਨਹੀਂ ਆਉਣੋਂ ਜ਼ੀਰੋ ਬਿੱਲ। ਮੈਂ ਕਿਹਾ ਵੀ ਇਹ ਤਾਂ ਹੁਣ ਐਂ ਆਉਣਗੇ। ਕਹਿੰਦਾ ਵੀ ਮੈਂ ਨਹੀਂ ਸੋਚਿਆ ਸੀ ਕਦੇ ਕਿ ਬਿਜਲੀ ਦਾ ਬਿੱਲ ਜ਼ੀਰੋ ਆਊਗਾ। ਤੇ ਕਦੇ ਰਾਸ਼ਨ ਪਹੁੰਚਣ ਲੱਗ ਗਿਆ, ਸਾਡੇ ਰਜਿਸਟਰੀ ਬੋਰਡ ਥੱਲੇ ਹੋ ਗਈ। ਮੇਰੇ ਆਧਾਰ ਕਾਰਡ ਦਾ ਕੰਮ ਕਈ ਸਾਲਾਂ ਤੋਂ ਫਸਿਆ ਹੋਇਆ ਸੀ, ਮੇਰੇ ਘਰੇ ਆ ਕੇ ਕਰਕੇ ਗਏ ਜੀ ਕੰਮ। ਇਹ ਤਾਂ ਉਹਨਾਂ ਨੇ ਦੱਸੀਆਂ ਨੇ, ਔਰ ਜਦੋਂ ਉਹ ਦੱਸਦੇ ਆ ਤਾਂ ਫਿਰ ਸੱਚੀਆਂ ਨੇ, ਕਿਉਂਕਿ ਮੈਂ ਕਿਹੜਾ ਉਹਨਾਂ ਨੂੰ ਕੋਈ ਸਕ੍ਰਿਪਟ ਲਿਖ ਕੇ ਖੜਾਇਆ ਸੀ, ਮੈਨੂੰ ਤਾਂ ਆਪ ਨਹੀਂ ਪਤਾ ਸੀ ਵੀ ਕਿੱਥੇ ਖੜਨਾ ਪਊਗਾ ਤੇ ਕੀ ਕਹਿਣਗੇ ਲੋਕ। ਆਪਾਂ ਨਹੀਂ ਕੰਮ ਕਰਦੇ ਉਹ ਵੀ ਦਿਹਾੜੀ ਤੇ ਬੰਦੇ ਲੈ ਜੋ ਕਹੀ ਜਾਣ ਮੋਦੀ ਮੋਦੀ, ਇਹ ਕੰਮ ਆਪਣਾ ਨਹੀਂ ਹੈਗਾ। ਆਪਣੇ ਤਾਂ ਦਿਲੋਂ ਤੇ ਤਾੜੀਆਂ ਵੱਜਦੀਆਂ, ਦਿਲੋਂ ਵੱਜਦੀਆਂ ਆਪਣੇ ਤਾਂ। ਸੋ ਇਸ ਕਰਕੇ ਫਰਕ ਹੁੰਦਾ। ਭਾਜਪਾ ਨੂੰ ਗਲਤਫਹਿਮੀ ਹੋ ਗਈ, ਕੇਜਰੀਵਾਲ ਨੂੰ ਅੰਦਰ ਕਰ ਦੋ, ਆਮ ਆਦਮੀ ਪਾਰਟੀ ਖਤਮ ਹੋ ਜੂ। ਇਹਨਾਂ ਨੂੰ ਇਹ ਨਹੀਂ ਪਤਾ ਕਿ ਅਰਵਿੰਦ ਕੇਜਰੀਵਾਲ ਇੱਕ ਵਿਅਕਤੀ ਦਾ ਨਾਂ ਨਹੀਂ, ਅਰਵਿੰਦ ਕੇਜਰੀਵਾਲ ਇੱਕ ਸੋਚ ਦਾ ਨਾਂ ਹੈ। ਤੁਸੀਂ ਬੰਦੇ ਨੂੰ ਫੜ ਕੇ ਤਾਂ ਅੰਦਰ ਕਰ ਦੋਗੇ, ਸੋਚ ਨੂੰ ਕਿਵੇਂ ਕੈਦ ਕਰੋਗੇ, ਸੋਚ ਨੂੰ ਕਿਵੇਂ ਕੈਦ ਕਰੋਗੇ? ਤੇ ਨਾਲ ਇਹ ਵੀ ਨਹੀਂ ਪਤਾ ਕਿ ਪਾਰਟੀ ਪੰਜਾਬ 'ਚ ਹੈ ਤੇ ਪੰਜਾਬ ਦਰਿਆਵਾਂ ਦੀ ਧਰਤੀ ਹੈ ਤੇ ਦਰਿਆਵਾਂ ਨੂੰ ਕੋਈ ਨੱਕੇ ਨਹੀਂ ਲਾ ਸਕਦਾ, ਦਰਿਆ ਆਪਦਾ ਰਸਤਾ ਆਪ ਬਣਾਉਂਦੇ ਆ।
ਉਹਨਾਂ ਜਿਹੜੇ ਸਾਡੇ ਵਰਕਰ ਵਲੰਟੀਅਰ, ਉਹਨਾਂ ਦੇ ਵਿੱਚ ਜਨੂਨ, ਜੋਸ਼ ਔਰ ਕਲੀਅਰ ਕੱਟ ਫਤਵਾ ਜਿਹੜਾ ਅੱਜ ਕਲੀਅਰ ਹੁੰਦਾ ਦੱਸਦਾ ਸੀਗਾ ਕਿ ਆਉਣ ਵਾਲੀ ਜਿਹੜੀ ਲੋਕ ਸਭਾ ਉਹਦੇ ਵਿੱਚ 13-0 ਦਾ ਰਿਜ਼ਲਟ ਜਿਹੜਾ ਉਹ ਜਿਵੇਂ ਪੰਜਾਬ ਦੇ ਲੋਕਾਂ ਨੇ ਵਿਧਾਨ ਸਭਾ ਦੇ ਵਿੱਚ ਇੱਕ ਤਰਫਾ ਫੈਸਲਾ ਕੀਤਾ ਸੀ, ਉਹਦੇ ਨਾਲ ਮਿਲਦਾ ਜੁਲਦਾ ਫੈਸਲਾ ਜਿਹੜਾ ਲੋਕ ਇਸ ਵਾਰੀ ਲੋਕ ਸਭਾ 'ਚ ਕਰਨਗੇ।
ਮੈਮ, ਜਿਸ ਤਰੀਕੇ ਨਾਲ ਜੇ ਆਪਾਂ ਈਡੀ ਦੀ ਗੱਲ ਕਰੀਏ ਤਾਂ ਸੰਜੇ ਸਿੰਘ ਨੂੰ ਜਿਹੜਾ ਹੈਗਾ ਬੇਲ ਮਿਲ ਚੁੱਕੀ ਹੈ ਔਰ ਈਡੀ ਕੋਈ ਪ੍ਰੂਫ ਨਹੀਂ ਪੇਸ਼ ਕਰ ਸਕੀ, ਜਿਹੜੀ ਕਿ ਬਾਰ-ਬਾਰ ਸੋਸ਼ਲ ਮੀਡੀਆ ਤੇ ਵਾਇਰਲ, ਕੀ ਉਹਦਾ ਇਫੈਕਟ ਜਿਹੜਾ ਹੈਗਾ ਕੇਜਰੀਵਾਲ ਸਾਹਿਬ ਦੇ ਉੱਪਰ ਪਏਗਾ?
ਨਹੀਂ, ਦੇਖੋ, ਈਡੀ ਬੇਸਿਕਲੀ ਦੇਖਿਆ ਜਾਵੇ ਤਾਂ ਕੇਂਦਰ ਸਰਕਾਰ, ਮੋਦੀ ਸਰਕਾਰ ਇਸ ਤਰੀਕੇ ਨਾਲ ਈਡੀ ਨੂੰ ਮੂਵ ਕਰ ਰਹੀ ਹੈ, ਈਡੀ ਨੂੰ ਵਿੱਚ ਇਨਵੋਲਵ ਕਰਕੇ ਇਸ ਤਰੀਕੇ ਨਾਲ ਕਰ ਰਹੀ ਹੈ ਉਹਦੀ ਪੇਸ਼ਕਸ਼ ਕਿ ਕਿਸੇ ਵੀ ਤਰੀਕੇ ਨਾਲ ਅਸੀਂ ਆਮ ਆਦਮੀ ਪਾਰਟੀ ਨੂੰ ਡੈਂਟ ਪਾ ਦਈਏ, ਅਸੀਂ ਅਰਵਿੰਦ ਕੇਜਰੀਵਾਲ ਦੀ ਪਾਰਟੀ ਨੂੰ ਡੈਂਟ ਪਾਈਏ, ਉਹਨਾਂ ਨੂੰ ਜੇਲ੍ਹ ਦੇ ਵਿੱਚ ਲੈ ਕੇ ਜਾਣਾ ਸਿੱਧਾ ਸਿੱਧਾ ਹੈਗਾ ਕਿ ਉਹ ਬੁਖਲਾਹਟ ਦੇ ਵਿੱਚ ਨੇ, ਉਹਨਾਂ ਨੂੰ ਡਰ ਸਤਾਉਂਦਾ ਕਿ ਜੇ ਅਰਵਿੰਦ ਕੇਜਰੀਵਾਲ ਆਪਣੇ ਐਮਪੀ ਜਿਤਾ ਕੇ ਇੱਥੇ ਆ ਗਏ ਤਾਂ ਸਾਡਾ ਕੀ ਬਣੂਗਾ। ਸੋ ਇਹ ਬੁਖਲਾਹਟ ਜਿਹੜਾ ਲੋਕਾਂ ਦੇ ਵਿੱਚ ਇੱਕ ਬਹੁਤ ਭਰਮਾ।
ਪਹਿਲਾਂ ਮੈਂ ਧੰਨਵਾਦ ਕਰਦਾ ਜੀ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ ਔਰ ਸਾਡੇ ਨੈਸ਼ਨਲ ਜਨਰਲ ਸਕੱਤਰ ਸੰਦੀਪ ਪਾਠਕ ਜੀ ਦਾ, ਜਿਨ੍ਹਾਂ ਨੇ ਅੱਜ ਮੋਗਾ ਵਿਖੇ ਪਹੁੰਚ ਕੇ ਜਿਹੜੀ ਵਰਕਰ ਮਿਲਣੀ ਕੀਤੀ ਆ ਔਰ ਵਰਕਰਾਂ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਜਿਹੜਾ ਪਾਇਆ ਜਾ ਰਿਹਾ। ਔਰ ਇੱਥੇ ਅੱਜ ਜਿੰਨੇ ਵੀ ਐਮਐਲਏ ਸਾਹਿਬਾਨ, ਮੰਤਰੀ ਸਾਹਿਬਾਨ, ਚੇਅਰਮੈਨ ਸਾਹਿਬ, ਵਰਕਰ ਸਾਹਿਬਾਨ ਜਿੰਨੇ ਪਹੁੰਚਿਆ, ਉਹ ਪੂਰਾ ਉਹਨਾਂ ਦੇ ਪੂਰੇ ਜੋਸ਼ ਦੇ ਵਿੱਚ ਨੇ ਔਰ ਉਮੀਦ ਹੈ ਕਿ 13-0 ਦਾ ਜੋ ਸਾਡੇ ਮਾਨ ਸਾਹਿਬ ਨੇ ਕਿਹਾ, ਉਹ 13-0 ਜਿਹੜਾ ਪੰਜਾਬ ਦੇ ਵਿੱਚ ਕਰਕੇ ਦਿਖਾਉਣਗੇ ਔਰ 13 ਸੀਟਾਂ ਆਮ ਆਦਮੀ ਪਾਰਟੀ ਨੂੰ ਔਰ ਓਪੋਜੀਸ਼ਨ ਹੈ ਜਿਹੜੀ ਉਹਨੂੰ ਜ਼ੀਰੋ ਮਿਲੂਗੀ, ਕਿਉਂਕਿ ਪੰਜਾਬ ਦੇ ਲੋਕ ਆਮ ਆਦਮੀ ਪਾਰਟੀ ਦੇ ਨਾਲ ਨੇ, ਪੂਰੇ ਜੋਸ਼ ਨਾਲ ਨਾਲ।
ਈਡੀ ਵੱਲੋਂ ਜਿਹੜਾ ਹੈਗਾ ਬੀਤੇ ਦਿਨੀ ਕੋਈ ਪ੍ਰੂਫ ਨਹੀਂ ਪੇਸ਼ ਕਰ ਸਕੀ, ਸੰਜੇ ਸਿੰਘ ਨੂੰ ਜਿਹੜਾ ਹੈਗਾ ਜ਼ਮਾਨਤ ਮਿਲੀ ਗਈ ਹੈ, ਕੀ ਇਹਦਾ ਇਫੈਕਟ ਕੋਈ ਕੇਜਰੀਵਾਲ ਸਾਹਿਬ ਤੇ?
ਈਡੀ ਜੇ ਕੋਈ ਇਹ ਕੋਈ ਆਪਾਂ ਕੋਈ ਐਦਾਂ ਦੀ ਕੋਈ ਉਹ ਨਹੀਂ ਹੈ ਜਿਹੜੀ ਕੋਈ ਖੰਗਾਲ ਰਹੀ ਹੋਵੇ ਕੁਛ ਵੀ ਕੁਛ ਨਾ ਕੁਛ ਮਿਲੇ। ਈਡੀ ਸਿਰਫ ਬੀਜੇਪੀ ਦਾ ਪਾਰਟ ਨਿਭਾ ਰਹੀ ਹੈ। ਜਿਹੜਾ ਬੰਦਾ ਉਹਨਾਂ ਦੇ ਖਿਲਾਫ ਚੱਲਦਾ ਉਹਨੂੰ।
ਜੀ ਨਮਸਕਾਰ। ਅੱਜ ਸਾਡੇ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਾਡੇ ਮੋਗੇ ਵਿਖੇ ਜਿਹੜੇ ਵਲੰਟੀਅਰ ਮੀਟਿੰਗ ਕੀਤੀ ਹੈ, ਜਿਸ ਦੇ ਵਿੱਚ ਸਾਡੇ ਸੰਦੀਪ ਪਾਠਕ ਜੀ ਔਰ ਸਾਡੇ ਮੰਤਰੀ ਸਾਹਿਬਾਨ, ਐਮਐਲਏ ਸਾਹਿਬਾਨ ਔਰ ਵਲੰਟੀਅਰ ਸਾਹਿਬਾਨ ਸਾਰੇ ਵਿਸ਼ੇਸ਼ ਤੌਰ ਤੇ ਪਹੁੰਚੇ। ਬਹੁਤ ਭਾਰੀ ਉਤਸ਼ਾਹ ਸਾਡੇ ਪੰਜਾਬੀਆਂ ਦੇ ਵਿੱਚ, ਸਾਡੇ ਵਲੰਟੀਅਰ ਸਾਹਿਬਾਨਾਂ ਦੇ ਵਿੱਚ ਦੇਖਣ ਨੂੰ ਮਿਲਿਆ ਔਰ ਇਸ ਵਾਰ ਜਿਹੜਾ ਸਾਡੀ ਆਮ ਆਦਮੀ ਪਾਰਟੀ ਦਾ ਨਾਅਰਾ ਕਿ ਪੰਜਾਬ ਦੇ ਵਿੱਚੋਂ ਅਸੀਂ 13 ਦੀਆਂ 13 ਲੋਕ ਸਭਾ ਦੀਆਂ ਸੀਟਾਂ ਜਿਹੜੀਆਂ ਜਿੱਤ ਕੇ ਆਮ ਆਦਮੀ ਪਾਰਟੀ ਦੀ ਝੋਲੀ, ਸਾਡੇ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਝੋਲੀ ਪਾਵਾਂਗੇ, ਕਿਉਂਕਿ ਭਾਜਪਾ ਦਾ ਜੋ ਇਹ ਇੱਕ ਚਿਹਰਾ ਦਿਖਾਈ ਦੇ ਰਿਹਾ ਹੈ, ਜਿਸ ਤਰ੍ਹਾਂ ਦੀ ਗੁੰਡਾਗਰਦੀ ਔਰ ਲੋਕਤੰਤਰ ਦਾ ਘਾਣ ਭਾਜਪਾ ਵੱਲੋਂ ਕੀਤਾ ਜਾ ਰਿਹਾ, ਸੋ ਸਾਡੇ ਪੰਜਾਬੀ ਕਦੇ ਵੀ ਬਰਦਾਸ਼ਤ ਨਹੀਂ ਕਰਦੇ ਔਰ ਸਾਡੇ ਭਾਰਤੀਏ ਵੀ ਜਿਹੜੇ ਹੈਗੇ ਆ ਹਮੇਸ਼ਾ ਸੱਚਾਈ ਦੇ ਨਾਲ ਖੜਨ ਵਾਲੇ ਆ। ਔਰ ਇਸ ਵਾਰ ਜਿਹੜਾ ਭਾਜਪਾ ਨੂੰ ਸਾਡੇ ਸਾਰੇ ਪੰਜਾਬ ਵਾਸੀ ਜਿਹੜਾ
ਦਾ ਪਰਿਵਾਰ ਆ ਜੀ। ਪਹਿਲਾਂ ਮੇਰੇ ਪਿਤਾ ਜੀ ਨੂੰ ਫਰੀਦਕੋਟ ਹਲਕੇ ਦੇ ਲੋਕਾਂ ਨੇ ਬਹੁਤ ਪਿਆਰ ਦਿੱਤਾ, ਜਿਹੜਾ ਅੱਜ ਤੱਕ ਵੀ ਬਰਕਰਾਰ ਹੈ। ਅੱਜ ਵੀ ਜੇ ਮੇਰੀ 22 ਦੀ ਇਲੈਕਸ਼ਨ ਸੀ, ਇੱਧਰਲੇ ਇਲਾਕੇ 'ਚੋਂ ਬਹੁਤ ਸਾਰੇ ਲੋਕ ਮੇਰੀ ਹਮਾਇਤ ਲਈ ਗਏ, ਅੱਜ ਬਠਿੰਡੇ ਵਿੱਚ ਵੀ ਫਿਰ ਰਹੇ ਆ। ਔਰ ਹੁਣ ਮੈਨੂੰ ਆਮ ਆਦਮੀ ਪਾਰਟੀ ਨੇ, ਸ੍ਰੀ ਕੇਜਰੀਵਾਲ ਜੀ ਹੋਰਾਂ ਨੇ, ਭਗਵੰਤ ਮਾਨ ਜੀ ਹੋਰਾਂ ਨੇ, ਹਾਈ ਕਮਾਂਡ ਨੇ ਦੁਬਾਰਾ ਫਿਰ ਬਹੁਤ ਵੱਡਾ ਵਿਸ਼ਵਾਸ ਕਰਕੇ ਬਠਿੰਡੇ ਦੀ ਜਿਹੜੀ ਲੋਕ ਸਭਾ ਦੀ ਸੀਟ ਲੜਨ ਲਈ ਉਮੀਦਵਾਰ ਬਣਾ ਕੇ ਭੇਜਿਆ। ਮੈਂ ਥੋੜਾ ਚੱਕਰ ਉਧਰ ਲਾਇਆ ਵੀ ਬਹੁਤ ਪਿਆਰ ਮਿਲ ਰਿਹਾ, ਬਹੁਤ ਹੀ ਸਤਿਕਾਰ ਮਿਲ ਰਿਹਾ, ਲੋਕ ਉਤਸ਼ਾਹ ਨਾਲ ਮੇਰੇ ਨਾਲ ਆ ਰਹੇ ਆ। ਤੋਂ ਬਾਅਦ ਵਿੱਚ ਜਿਹੜੀ ਚੋਣ ਇਹ ਤੋਂ ਤੇਜ਼ ਹੋ ਜਾਏਗੀ।
ਬਠਿੰਡਾ ਸੀਟ ਜਿਹੜੀ ਹੈਗੀ ਹੈ ਅਕਾਲੀ ਦਲ ਦੀ ਗਿਣੀ ਗਈ ਹੈਗੀ ਹੈ, ਸਿਮਰਨਜੀਤ ਸਿੰਘ ਮਾਨ ਹੈਗੇ ਨੇ। ਪਹਿਲਾਂ ਵੀ ਤੁਹਾਡੇ ਫਾਦਰ ਵੀ ਅਕਾਲੀ ਦਲ 'ਚ ਰਹੇ ਨੇ, ਕਿੱਦਾਂ ਦਾ ਤੁਹਾਨੂੰ ਉੱਥੇ?
ਵੇਖੋ ਜੀ, ਜਿਹੜੀ ਜੇ ਤੁਸੀਂ ਕਹਿੰਦੇ ਬਠਿੰਡਾ ਸੀਟ ਅਕਾਲੀ ਦਲ ਦੀ ਹੈ ਤੇ ਕਦੇ ਲੰਬੀ ਦੀ ਸੀਟ ਬਾਦਲ ਖਾਨਦਾਨ ਦੀ।
ਜਿਹੜਾ ਵਿਆਹ ਵਰਗਾ ਮਾਹੌਲ ਤੁਸੀਂ ਕਹਿ ਰਹੇ ਹੋ, ਇਹ ਦਿਨੋਂ ਦਿਨ ਦਿਨੋਂ ਦਿਨ ਮਾਹੌਲ ਦੇ ਵਿੱਚ ਤੇਜ਼ੀ ਆਉਣੀ ਆ। ਲੋਕਾਂ ਦੇ ਵਿੱਚ ਬੜਾ ਉਤਸ਼ਾਹ, ਲੋਕਾਂ ਨੂੰ ਬੜਾ ਚਾਅ ਕਿ ਅਸੀਂ ਆਮ ਆਦਮੀ ਪਾਰਟੀ ਦੀਆਂ 13 ਦੀਆਂ 13 ਸੀਟਾਂ ਜਿਤਾਉਣੀਆਂ, ਕਿਉਂਕਿ ਪੰਜਾਬ ਦੇ ਲੋਕ ਬੜਾ ਖੁਸ਼ ਨੇ, ਬਿਜਲੀ ਨੂੰ ਲੈ ਕੇ ਬੜਾ ਖੁਸ਼ ਨੇ ਔਰ ਖੇਤਾਂ ਦੇ ਵਿੱਚ ਜਿਹੜਾ ਪਾਣੀ ਜਾ ਰਿਹਾ ਉਹਨੂੰ ਲੈ ਕੇ ਬੜਾ ਖੁਸ਼ ਨੇ, ਸੜਕ ਸੁਰੱਖਿਆ ਫੋਰਸ ਲਾਤੀ ਉਹਨੂੰ ਲੈ ਕੇ ਬੜਾ ਖੁਸ਼ ਨੇ। ਮੇਰੇ ਕਹਿਣ ਤੋਂ ਭਾਵ ਬਹੁਤ ਸਾਰੇ ਕੰਮ 2 ਸਾਲਾਂ ਦੇ ਵਿੱਚ ਹੋਏ ਨੇ ਜਿਹੜੇ ਪਿਛਲੇ 70 ਸਾਲਾਂ ਦੇ ਵਿੱਚ ਨਹੀਂ ਹੋਏ। ਇਸ ਕਰਕੇ ਪੰਜਾਬ ਦੇ ਲੋਕਾਂ ਦੇ ਵਿੱਚ।